Raj Kumar Chabbewal ਸਾਡਾ ਡਿਪਟੀ ਲੀਡਰ ਸੀ, ਮੇਰੇ ਤੋਂ ਦੋ ਨੰਬਰ ਤੇ ਸੀ। ਬਣਾਇਆ ਮੈਂ ਨਹੀਂ ਸੀ, ਬਣਾਇਆ ਪਾਰਟੀ ਨੇ ਸੀ। ਜਿੰਨੇ ਵੀ ਲੀਡਰ ਚੁਣੇ ਜਾਂਦੇ ਨੇ, ਭਾਵੇਂ ਕੋਈ ਕਿਸੇ ਕੈਪੈਸਿਟੀ 'ਚ, ਸਾਡੀ ਸੈਂਟਰਲ ਲੀਡਰਸ਼ਿਪ ਉਹਨਾਂ ਨੂੰ ਚੁਣ ਕੇ ਕਰਦੀ। ਕਾਸਟ ਇਕੁਏਸ਼ਨ ਵੀ ਵੇਖਦੀ ਹੈ, ਰੀਜਨਲ ਬੈਲੈਂਸ ਵੀ ਵੇਖਦੀ। ਤੇ ਮੈਂ ਉਹਨਾਂ ਨੂੰ ਹਮੇਸ਼ਾ ਆਪਣੇ ਛੋਟੇ ਭਾਈਆਂ ਵਰਗਾ ਇੱਜ਼ਤ, ਮਾਨ, ਸਤਿਕਾਰ ਦਾ। ਮੈਨੂੰ ਉਹ ਤਕਰੀਬਨ ਮਹੀਨਾ ਜਾਣ ਤੋਂ ਪਹਿਲੇ ਸਾਡੇ ਸਟੇਜ ਤੇ ਇੱਥੇ ਇੱਕ ਅਜ਼ੀਜ਼ ਬੈਠੇ ਨੇ, ਮੈਨੂੰ ਟੈਲੀਫੋਨ ਕਰਕੇ ਕਹਿਣ ਲੱਗੇ ਕਿ ਅੰਕਲ, ਮੈਨੂੰ ਪਤਾ ਲੱਗਿਆ ਇਹ ਰਾਜਕੁਮਾਰ ਪਾਰਟੀ ਛੱਡ ਕੇ ਚੱਲਿਆ, ਥੋੜਾ ਪਤਾ ਲਓਗੇ? ਤੇ ਮੈਂ ਉਹਨੂੰ ਥੋੜਾ ਜਿਹਾ ਇਹ ਗੱਲ ਕਹੀ, ਮੈਂ ਕਿਹਾ, ਬੇਟਾ, ਕਿਹੋ ਜਿਹੀ ਗੱਲ ਕਰਨਾ ਹੈ, ਤੇ ਪੋਸੀਬਲ ਹੀ ਹੈ ਨਹੀਂ। ਰਾਜਕੁਮਾਰ ਕਿਸੇ ਗੱਲ ਦੀ ਪਾਰਟੀ ਨੇ ਇੰਨੀ ਇੱਜ਼ਤ ਦਿੱਤੀ ਹੈ, ਮਾਨ ਦਿੱਤੀ ਹੈ, ਛੱਡ ਕੇ ਜਾਣ ਦਾ ਤਾਂ ਤਾਂ ਹੁੰਦਾ ਜੇ ਪਾਰਟੀ ਵੱਲੋਂ ਕੋਈ ਕਸਰ ਨਹੀਂ ਹੋਏ, ਕੋਈ ਨਜਾਇਜ਼ ਹੋਈ ਹੋਏ, ਕੋਈ ਉਹਨੂੰ ਜਸਟਿਸ ਨਾ ਦਿੱਤੀ ਗਈ ਹੋਵੇ। ਬਟ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ 'ਚ ਹੋਇਆ ਕਿ ਬਹੁਤ ਸਾਰੇ ਸਾਰੇ ਤੁਹਾਡੇ ਲੋਕਾਂ ਨੂੰ ਪਤਾ ਹੈ, ਬਟ ਉਹਦੀ ਕਲੈਰਿਟੀ ਦੇਣੀ ਵੀ ਜ਼ਰੂਰੀ। ਜਦੋਂ chabbewal ਸਾਹਿਬ, ਤੁਹਾਨੂੰ ਪਤਾ, ਹੁਸ਼ਿਆਰ ਬੜੇ ਨੇ, ਪੜ੍ਹੇ ਲਿਖੇ ਨੇ, ਲਿਖਦੇ ਡਾਕਟਰ ਨੇ, ਮੇਰੇ ਖਿਆਲ ਐਮਬੀਬੀਐਸ ਹੋਣਗੇ ਜ਼ਰੂਰ, ਤਾਂ ਹੀ ਲਿਖਦੇ ਹੋਣਗੇ। ਤਾਂ ਇਹਨਾਂ ਕੋਲ ਡਿਗਰੀ ਹੈ, ਪੜ੍ਹੇ ਲਿਖੇ। ਇਹਨਾਂ ਨੇ ਕੀਤਾ ਕਿ ਇਲੈਕਸ਼ਨ ਜਿੱਤਣ ਵਾਸਤੇ ਇੱਕ ਦਾਅ ਲਾਇਆ। ਪੰਜਾਬ ਨਿਰਮਾਣ ਦੇ ਵਿੱਚ ਸਾਡੀ ਸਰਕਾਰ ਨੇ ਹਰ ਹਲਕੇ ਵਿੱਚ ਪੈਸੇ ਦਿੱਤੇ ਸੀ ਵੱਖ-ਵੱਖ ਕੈਟੇਗਰੀ 'ਚ, ਪਿੰਡਾਂ ਵਾਸਤੇ ਵੱਖਰੇ, ਸ਼ਹਿਰਾਂ ਵਾਸਤੇ ਵੱਖਰੇ, ਕਸਬਿਆਂ ਵਾਸਤੇ ਵੱਖਰੇ। ਤੇ ਜਿਹੜੇ ਜਿਨ੍ਹਾਂ ਦੀਆਂ ਛੱਤਾਂ ਪੱਕੀਆਂ ਨਹੀਂ, ਜਿੱਥੇ ਛੱਤਾਂ ਦੇ ਉੱਤੇ ਕੀ ਕਹਿੰਦੇ ਗਾਰਡਰ ਨਹੀਂ ਪਿਆ, ਬਟ ਕੱਚੀਆਂ ਛੱਤਾਂ ਵਾਲੇ ਜਿਹੜੇ ਸੀ, ਉਹਨਾਂ ਨੂੰ ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਫੀ ਘਰ ਦੀ ਇੱਕ ਗਵਰਨਮੈਂਟ ਨੇ ਸਕੀਮ ਚਲਾਈ ਕਿ ਹਰ ਹਲਕੇ ਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਘਰ ਅਸੀਂ ਉਹਨਾਂ ਨੂੰ ਦੇ ਦੇਵਾਂਗੇ, ਸੋ that ਗਰੀਬ ਲੋਕਾਂ ਦੀ ਵੀ ਕੋਈ ਸੁਣਵਾਈ ਹੋ ਸਕੇ। ਰਾਜਕੁਮਾਰ ਜੀ ਨੇ ਕੋਈ ਸਾਢੇ ਤਿੰਨ ਸੌ ਘਰ ਉਸ ਲਿਸਟ ਲਵਾ ਲਿਆ ਤੇ ਤਕਰੀਬਨ ਪੰਤਾਲੀ ਛਿਆਲੀ ਸੌ ਘਰ ਉਹਦੀ ਫਰਜ਼ੀ ਲਿਸਟ ਤਿਆਰ ਕਰ। ਸਾਢੇ ਤਿੰਨ ਸੌ ਨੂੰ ਤੇ ਗਵਰਨਮੈਂਟ ਵੱਲੋਂ ਪੈਸੇ ਮਿਲ ਗਏ ਕਿਉਂਕਿ ਜੈਨੂਅਨਲੀ ਵਿੱਚ ਸਨ। ਜਿਹੜਾ ਬਾਕੀ ਦਾ ਪੰਤਾਲੀ ਛਿਆਲੀ ਸੌ ਰਹਿੰਦਾ ਸੀ, ਉਹਨਾਂ ਸਾਰਿਆਂ ਨੂੰ, ਕਿਉਂਕਿ ਇਹ ਪੈਸੇ ਉਦੋਂ ਮਿਲੇ ਜਦੋਂ ਸਾਡਾ ਇਲੈਕਸ਼ਨ ਕੋਡ ਆਉਣ ਵਾਲਾ ਸੀ, ਉਹਨਾਂ ਬੰਦਿਆਂ ਨੂੰ ਜਦੋਂ ਇਲੈਕਸ਼ਨ ਕੋਡ ਲੱਗ ਗਿਆ, ਉਹਨਾਂ ਨੂੰ ਇੱਕ ਫਰਜ਼ੀ ਚਿੱਠੀ ਤਿਆਰ ਕਰਾ ਲਈ ਰਾਜਕੁਮਾਰ ਜੀ ਨੇ। ਉਹ ਚਿੱਠੀ ਦੇ ਉੱਤੇ ਪੰਤਾਲੀ ਛਿਆਲੀ ਸੌ ਪੰਤਾਲੀ ਛਿਆਲੀ ਸੌ ਘਰਾਂ ਦੀ ਲਿਸਟ ਤਿਆਰ ਕਰਾ ਲਈ, ਉਹ ਬੀਡੀਪੀਓ ਦੇ ਜਾਲੀ ਦਸਤਖਤ ਕਰਾ ਲਏ। ਤੁਸੀਂ ਵੇਖੋ, ਜਿਹੜਾ ਤੁਹਾਡਾ ਬੀਡੀਪੀਓ ਇਸ ਹਲਕੇ ਦਾ, ਇੱਥੇ ਦੋ ਮੇਰੇ ਖਿਆਲ ਵੀਡੀਓ ਬਲੌਕ ਲੱਗਦੇ।
ਉਹ ਵੀਡੀਓ ਬਲੌਗ ਦੋਨਾਂ ਦੇ ਜਾਲੀ ਦਸਤਖਤ ਕਰਾਣੇ, ਆਪਣੇ ਵੀ ਦਸਤਖਤ ਕਰ ਦਿੱਤੇ ਤੇ ਲੋਕਾਂ ਨੂੰ ਕਹਿ ਦਿੱਤਾ, ਸਾਢੇ ਤਿੰਨ ਸੌ ਦੀ ਲਿਸਟ ਦੇ ਦਿੱਤੀ ਕਿ ਆ ਪਤਾ ਕਰ ਲਓ, ਐਸ ਐਸ ਪਿੰਡ 'ਚ ਆਹ ਬੰਦਿਆਂ ਨੂੰ ਪੈਸੇ ਮਿਲ ਗਏ। ਤੇ ਉਹਨਾਂ ਨੂੰ ਯਕੀਨ ਹੋਇਆ ਕਿ ਇਲੈਕਸ਼ਨ ਮੁੱਕਦੇ ਹੀ ਤੁਹਾਡੇ ਵੀ ਮਨਜ਼ੂਰ ਹੋ ਚੁੱਕੇ ਨੇ ਇਲੈਕਸ਼ਨ ਕੋਡ ਕਾਰਨ, ਹੁਣ ਬੈਂਕ 'ਚੋਂ ਪੈਸੇ ਨਹੀਂ ਨਿਕਲਣਗੇ, ਇਲੈਕਸ਼ਨ ਮੁੱਕਦੇ ਹੀ ਤੁਹਾਨੂੰ ਪੈਸੇ ਮਿਲ ਜਾਣਗੇ। ਹੁਣ ਤੁਸੀਂ ਪੰਤਾਲੀ ਸੌ ਪਰਿਵਾਰ ਨੂੰ ਜੇ ਪੰਜ ਨਾਲ ਵੀ ਜ਼ਰਬ ਦੇ ਲਓ, ਮਿਨੀਮਮ ਪੰਜ ਵੋਟਾਂ ਹਰ ਪਰਿਵਾਰ 'ਚ ਹੈ, ਤੇ ਤਕਰੀਬਨ ਵੀਹ ਬਾਈ ਹਜ਼ਾਰ ਵੋਟ ਦਾ ਉਹ ਆਪਣੇ ਲੋਕਾਂ ਨਾਲ ਹੀ ਧਰੋਹ ਕਰਕੇ ਧੋਖਾ ਕਰ। ਹੁਣ ਹੋਇਆ ਕਿ ਇਲੈਕਸ਼ਨ ਇਹ ਜਿੱਤ ਗਏ। ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਹੈ, ਉਹਦੇ ਜਿਹੜੇ ਉਹਨਾਂ ਦੇ ਖਿਲਾਫ ਨੁਮਾਇੰਦੇ ਖੜੇ ਸੀ, ਉਹਨਾਂ ਨੇ ਇੱਕ ਇਨਕੁਆਇਰੀ ਸ਼ੁਰੂ ਕਰਾ ਲਈ। ਇਨਕੁਆਇਰੀ ਤੋਂ ਪਤਾ ਲੱਗਾ ਕਿ ਨਾ ਤੇ ਵੀਡੀਓ ਦੇ ਉਹਦੇ ਤੇ ਦਸਤਖਤ ਨੇ, ਟੋਟਲੀ ਫਰਜ਼ੀ, ਜਾਲੀ, ਇੱਕ ਫਰੇਮ ਸੀ। ਇਹਨਾਂ ਦਾ ਲੋਕਲ ਰਿਪਰੈਜ਼ੈਂਟੇਟਿਵ ਜਾ ਕੇ ਮਿਲਿਆ ਫਿਰ ਚੀਫ ਮਿਨਿਸਟਰ ਨੂੰ, Bhagwant Maan ਨੂੰ। ਉਹਨੂੰ ਕਿਹਾ ਕਿ ਜੀ ਬਹੁਤ ਵੱਡਾ ਫਰਾਡ ਹੋਇਆ, ਸਕੈਮ ਹੋਇਆ। Bhagwant Maan ਨੇ ਉਸ ਦੀ ਵਿਜੀਲੈਂਸ ਇਨਕੁਆਇਰੀ ਸ਼ੁਰੂ ਕਰਾ, ਡੀਸੀ ਦੇ, ਐਸਐਸਪੀ ਦੇ, ਸਾਰਿਆਂ ਦੇ। ਜਦੋਂ ਸਾਰਿਆਂ ਦੇ ਬਿਆਨ ਲੈ ਲਏ ਗਏ, ਇਹਨਾਂ ਦਾ ਕੇਸ ਰਜਿਸਟਰ ਕਰ ਲਿਆ ਗਿਆ। ਰਾਜਕੁਮਾਰ ਨੇ ਇੱਥੇ ਲੋਕਲ Hoshiarpur ਆਪਣਾ ਇਨਫਲੂਐਂਸ ਇਸਤੇਮਾਲ ਕਰਦੇ ਹੋਏ ਇਹਨੇ ਆਪਣੀ ਉਸ ਕੇਸ ਦੇ ਵਿੱਚ ਅਰੈਸਟ ਇਹ ਕਰਾ ਲਈ, ਆਪਣੀ ਜਿਹੜੀ ਗ੍ਰਿਫਤਾਰੀ ਹੋਣੀ ਸੀ ਉਸ ਕੇਸ 'ਚ, ਉਹਨੂੰ ਤਿੰਨ ਮਹੀਨਿਆਂ ਵਾਸਤੇ ਜੱਜ ਨੇ ਸਟੇ ਕਰ ਲਿਆ। ਉਹ ਸਟੇ ਖਤਮ ਹੋਣਾ ਸੀ ਇਸ ਸਾਲ ਦੇ ਅਠਾਰਾਂ ਮਾਰਚ। ਸੋਲਾਂ ਮਾਰਚ ਨੂੰ ਭਗਵੰਤ ਨੇ ਇਹਨੂੰ ਸੱਦਿਆ ਕਿ ਰਾਜਕੁਮਾਰ ਜੀ, ਜਾਂ ਤਾਂ ਧਰਮ ਤਬਦੀਲ ਕਰ ਲਓ, ਪਾਰਟੀ ਤਬਦੀਲ ਕਰ ਲਓ, ਨਹੀਂ ਤਾਂ ਫੜ ਕੇ ਅਠਾਰਾਂ ਤਰੀਕ ਨੂੰ ਤੁਹਾਡੀ ਜਿਹੜੀ ਪਾਬੰਦੀ ਹੈ ਉਹ ਖਤਮ ਹੋ ਜਾਣੀ ਹੈ, ਅਸੀਂ ਫੜ ਕੇ ਤੈਨੂੰ ਗ੍ਰਿਫਤਾਰ ਕਰ ਲੈਣਾ। ਸੋ ਆਹ ਕਾਰਨ ਬਣਿਆ ਰਾਜਕੁਮਾਰ ਦੇ ਜਾਣ ਦਾ। ਤੇ ਜਦੋਂ ਰਾਜਕੁਮਾਰ ਫਿਰ ਗਿਆ ਛੱਡ ਕੇ ਸਰ, ਤੁਹਾਨੂੰ ਯਾਦ ਹੋਏਗਾ ਦੋ ਚਾਰ ਦਿਨ ਪਹਿਲੇ ਹੀ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ। ਮੈਨੂੰ ਇੱਕ ਦਿਨ ਵਾਸਤੇ ਦਿੱਲੀ ਜਾਣਾ ਪੈ ਗਿਆ। ਮੈਂ ਜ਼ਿੰਮੇਵਾਰੀ ਇਹਨਾਂ ਦੀ ਲਾਈ ਕਿ ਪਿੱਛੋਂ ਹਾਊਸ ਨੂੰ ਸਾਂਭ ਲਿਓ। ਇਹਨਾਂ ਨੇ ਆਪਣੇ ਸਿਰ ਤੇ ਬਹੁਤ ਵੱਡੀ ਪੰਡ ਆਪ ਦੇ ਖਿਲਾਫ, ਆਪ ਦੇ ਝੂਠੇ ਵਾਅਦਿਆਂ ਦੀ ਲੈ ਕੇ ਉੱਥੇ ਪੇਸ਼ ਹੋਏ, ਅਖਬਾਰਾਂ ਵਿੱਚ ਆਈ, ਟੀਵੀ ਵਿੱਚ ਆਈ, ਤੇ ਦੋ ਦਿਨ ਬਾਅਦ ਪਤਾ ਲੱਗਿਆ ਭਾਜੀ ਗਏ ਪਾਰਟੀ ਛੱਡ। ਤੇ ਜਦੋਂ ਗਏ, ਇਹਨਾਂ ਨੇ Bhagwant Maan ਨੂੰ ਇਹ ਗੱਲ ਕਹੀ ਕਿ ਸਰ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਇਹ ਕਮੀ ਹੈ, ਬਟ ਇਹਨਾਂ ਨੇ ਮੇਰੀ ਜਾਨ ਨਹੀਂ ਛੱਡਣੀ, ਕਿਉਂਕਿ ਮੈਂ ਫੇਰ ਪਾਰਲੀਮੈਂਟ ਦੀ ਇਲੈਕਸ਼ਨ ਤੁਹਾਡੇ ਵੱਲੋਂ ਲੜਨੀ ਹੈ, ਤੇ ਤੁਸੀਂ ਪੰਤਾਲੀ ਸੌ ਬੰਦਿਆਂ ਦੇ ਭਾਵੇਂ ਉਹਦੀ ਕੋਈ ਸਟੱਡੀ ਨਹੀਂ ਹੋਈ, ਉਹ ਜੈਨੂਅਨ ਨੇ ਜਾਂ ਨਹੀਂ ਜੈਨੂਅਨ, ਤੁਸੀਂ ਪੈਸੇ ਪਾ ਦਿੱਤੇ। ਸੋ ਇਹਨਾਂ ਨੇ ਉਹ ਪੰਜ ਸੱਤ ਕਰੋੜ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਵਾਇਆ। ਤਾਂ ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ ਸਾਰਿਆਂ ਨੂੰ ਪਹਿਲੇ ਕਿ ਨਾ ਡਾਕਟਰ ਰਾਜਕੁਮਾਰ, ਨਾ ਇਹਨਾਂ ਦਾ ਲੜਕਾ ਤੇ ਦੂਸਰੀ ਗੱਲ ਹੈ, ਇਹ ਪਾਰਟੀ 'ਚ ਬਿਲਕੁਲ ਨਹੀਂ ਲੈ ਜਾਣੀ। ਸਾਡੀ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਵੀ ਬੈਠੀ ਹੈ, ਇਹ ਉਹਨਾਂ ਨਾਲ ਸਲਾਹ ਕਰਕੇ ਸਾਰੀ ਗੱਲ ਇਹ ਬਕਾਇਦਾ ਤੌਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਹਦੇ ਨਾਲ ਇੱਕ ਹੋਰ ਵਾਅਦਾ ਅਸੀਂ ਕਰਦੇ ਹਾਂ, ਜਿੱਦਣ ਵੀ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਈ, ਸਾਲ ਨੂੰ ਹੋ ਜੇ, ਦੋ ਨੂੰ ਹੋ ਜੇ, ਤੁਹਾਡੀ ਆਉਂਦੇ ਟਾਈਮ ਸਰਕਾਰ ਬਣਦੀ, ਜਿਹੜਾ ਪਹਿਲਾ ਕੇਸ ਪੰਜਾਬ ਦੇ ਵਿੱਚ ਰੀਓਪਨ ਕੀਤਾ ਜਾਏ, ਉਹ ਇਹ ਰਾਜਕੁਮਾਰ ਦਾ ਜਿਹੜਾ ਫਰਾਡ ਹੈ ਚਾਰ ਸੌ ਵੀਹ ਦਾ, ਇਹੀ ਕੇਸ ਰੀਓਪਨ ਕੀਤਾ ਜਾਏਗਾ। ਤੇ ਉਸ ਕੇਸ ਦੇ ਵਿੱਚ ਮੇਰੀ ਗੱਲ ਅਗਲੀ ਵੀ ਸੁਣ ਲਓ, ਉਸ ਕੇਸ ਦੇ ਵਿੱਚ ਰਾਜਕੁਮਾਰ ਦੇ ਨਾਲ ਨਾਲ Bhagwant Maan ਜਿਹੜਾ ਉਹ ਰੀਓਪਨ ਤੋਂ ਹੀ ਬਾਅਦ ਹੀ ਪਰਚਾ ਦਰਜ ਹੁੰਦਾ ਹੈ। ਪਹਿਲੇ ਰੀਓਪਨ ਹੋਏਗਾ ਤੇ ਕਾਕਾ ਪਰਚਾ ਦਰਜ ਹੋਏਗਾ ਨਾ, ਪਹਿਲੇ ਕੇਸ ਰੀ ਰੀਓਪਨ ਹੋਏਗਾ। ਉਹ ਜਿਹੜਾ ਕੇਸ, ਲਓ ਰਾਣਾ ਜੀ ਚਾਹੁੰਦੇ ਕਿ ਚੰਗੀ ਤਰ੍ਹਾਂ ਪੰਜਾਬੀ ਸਮਝਾ ਦਿਓ, ਜਿਹੜੀ ਐਫ ਆਈ ਆਰ ਦਰਜ ਹੋਏ ਉਹਦੇ ਰਾਜਕੁਮਾਰ ਵੀ ਹੋਏਗਾ ਤੇ Bhagwant Maan ਵੀ ਹਿੱਸੇਦਾਰ ਹੋਏਗਾ। ਕਹਿਣ ਦਾ ਮਤਲਬ ਆਹ ਗੱਲ ਸਮਝਣਾ
Indian National Congress.
ਥੋੜਾ ਜਿਹਾ ਦੁਆਬੇ ਵਾਲਿਓ, ਕੋਈ ਨਾਰੇ ਦਾ ਜਵਾਬ ਤੇ ਦੇ ਦਿਆ ਕਰੋ।
Indian National Congress.
ਜਿੰਦਾਬਾਦ। ਹੁਣ ਪਤਾ ਲੱਗਿਆ ਪਹਿਲੀ ਗੱਲ ਕਿ ਠੀਕ ਹੋਇਆ ਕੰਮ। ਹੁਣ ਲੋਕ ਜੀ, ਲੋਕਾਂ ਨੇ ਤੁਹਾਡੀ ਗੱਲ ਨੂੰ ਬਕਾਇਦਾ ਤੌਰ ਇਹਦੇ ਤੇ ਮੋਹਰ ਲਾ ਦਿੱਤੀ ਕਿ ਇਹ ਇਕੱਲਾ ਰਾਜਕੁਮਾਰ ਤੇ ਨਹੀਂ ਹੋਏਗਾ, ਸਾਰੀ ਚੀਜ਼ ਲਾਈਵ ਭਗਵੰਤ ਕੋਲ ਜਾ ਰਹੀ ਹੈ, ਕਿ ਭਗਵੰਤ ਵੀ ਇਸੇ ਏਰੀਏ 'ਚ ਪੈਂਦਾ। ਉਹਨੂੰ ਅਸੀਂ ਢਾਈ ਸਾਲ ਪਹਿਲੇ ਓਪਨਲੀ ਚੈਲੰਜ ਕਰ ਦਿੱਤਾ ਅਜਰਾਮ ਸਾਹਿਬ ਕਿ ਰਾਜਕੁਮਾਰ ਹੀ ਨਹੀਂ, ਤੈਨੂੰ ਵੀ ਇਸ ਕੇਸ ਦੇ ਵਿੱਚ ਰੀਓਪਨ ਕਰਕੇ ਤੇਰੇ ਤੇ ਵੀ ਕਾਰਵਾਈ ਇਹਦੇ ਕੀਤੀ ਜਾਏਗੀ, ਕਿਉਂਕਿ ਇਸ ਵੱਡੀ ਡਕੈਤੀ ਦੇ ਵਿੱਚ Bhagwant Maan ਤੂੰ ਵੀ ਸ਼ਾਮਲ ਹੈ।
Congress party ਜਿੰਦਾਬਾਦ, Congress party.
ਮੈਂ ਹੁਣ ਪੰਜ ਸੱਤ ਗੱਲਾਂ ਤੁਹਾਡੇ ਸਾਹਮਣੇ ਗਿਣਾਉਣੀਆਂ ਤੇ ਆਪਣੀ ਗੱਲ ਮੁਕਾ, ਕਿਉਂਕਿ ਮੈਂ ਪਹਿਲੇ ਹੀ ਦੱਸਿਆ ਸੀ ਕਿ ਦੁਆਬੇ ਦੇ ਲੋਕ ਬਹੁਤ ਸਿਆਣੇ ਨੇ, ਇਹਨਾਂ ਨੂੰ ਤੇ ਇਸ਼ਾਰੇ ਨਾਲ ਹੀ ਗੱਲ ਸਮਝ ਲੈਂਦੇ। ਵੇਖੋ, ਪੰਜ ਸੱਤ ਵਾਅਦੇ ਕੇਜਰੀਵਾਲ ਨੇ ਤੇ ਭਗਵੰਤ ਨੇ ਕੀਤੇ ਸੀ ਇਲੈਕਸ਼ਨਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ। ਮੈਂ ਹੁਣ ਤੁਹਾਨੂੰ ਇੱਕ ਇੱਕ ਕਰਕੇ ਵਾਅਦਾ ਪੰਜ ਸੱਤ ਗਿਣਾਉਣਾ, ਉਹਦੇ ਆਪਣੇ ਆਪ ਹੀ ਆਪਾਂ ਸੋਚਦੇ ਕਿ ਇਹ ਵੋਟ ਦੇ ਹੱਕਦਾਰ ਹੈ। ਪਹਿਲਾਂ ਮਾਵਾਂ ਨੂੰ, ਭੈਣਾਂ ਨੂੰ, ਧੀਆਂ ਨੂੰ ਝੂਠ ਬੋਲ ਸਕਦੇ, ਕੀ ਉਹ ਬਖਸ਼ੀ ਜਾ ਸਕਦੀ? ਇਹਨਾਂ ਨੇ ਸਮੁੱਚੇ ਪੰਜਾਬ ਦੀਆਂ ਭੈਣਾਂ ਨੂੰ ਇਹ ਵਚਨ ਦਿੱਤਾ, ਅਠਾਰਾਂ ਸਾਲ ਤੋਂ ਉੱਤੇ ਜਿੰਨੀਆਂ ਵੀ ਵੋਟਰ ਨੇ, ਅਸੀਂ ਹਜ਼ਾਰ ਰੁਪਇਆ ਮਹੀਨੇ ਦਾ ਅਪ੍ਰੈਲ ਦੇ ਮਹੀਨੇ ਬਾਈ ਤੋਂ ਸ਼ੁਰੂ ਕਰਾਂਗੇ। ਜੋ ਮੈਨੂੰ ਦੱਸੋ ਜੀ, ਕਿੰਨੇ ਮਹੀਨੇ ਆ ਸਰਕਾਰ ਨੂੰ ਹੋ ਗਏ? ਤਕਰੀਬਨ ਬੱਤੀ ਤੇਤੀ ਮਹੀਨੇ ਹੋ ਗਏ। ਇੱਕ ਵੀ ਸਾਡੀ ਭੈਣ ਨੂੰ ਇੱਕ ਰੁਪਈਆ ਵੀ ਮਿਲਿਆ ਤਾਂ ਮੈਂ ਕਹਿੰਦਾ ਫੇਰ ਆ ਝਾੜੂ ਵਾਲਿਆਂ ਨੂੰ ਪਾ ਵੋਟਾਂ ਪਾ। ਇੱਕ।